ਫੇਜ਼ ਇੱਕ ਐਕਟਿੰਗ, ਭੰਗੜਾ, ਕਾਮੇਡੀ ਤੇ ਹੁਣ ਜਿਹੜੀ ਕਾਮਿਕ ਆਏ।
ਵਿਲਨ ਹਾਂਜੀ। ਫਿਰ ਉਹ ਤੋਂ ਬਾਅਦ ਫਿਰ ਬਈ ਵਿਲਨ ਗਏ ਜਿੰਨੇ ਵੀ ਜਦੋਂ ਫਿਲਮਾਂ ਕੀਤੀਆਂ, ਫਿਰ ਐਜ਼ ਅ ਮੈਂ ਸੁਣਾਉਣਾ ਕਿ ਤੁਹਾਨੂੰ ਉਹਦੀ ਗੱਲ ਜੀ, ਜਦੋਂ ਮੈਂ ਫਿਲਮ ਸ਼ੁਰੂ ਕੀਤੀ ਜੀ, ਸਰਦਾਰ ਮਨਮੋਹਨ ਸਿੰਘ ਹੋਣੀ ਹੈ ਨਾ ਜੀ, ਸਾਡੇ ਡਾਇਰੈਕਟਰ, ਸਭ ਤੋਂ ਵੱਡੇ ਡਾਇਰੈਕਟਰ ਹੋਏ ਨੇ ਜੀ, ਤੇ ਉਹਨਾਂ ਨਾਲ ਹਰਭਜਨ ਮਾਨ ਹੋਣਾ ਦੀ ਜੋੜੀ ਪੂਰੀ ਵਧੀਆ ਹੁੰਦੀ ਸੀਗੀ ਜੀ।
ਜੀ ਜੀ।
ਉਹਨਾਂ ਨੇ ਜਿੰਨੀਆਂ ਵੀ ਜੀ ਆਇਆਂ ਨੂੰ ਜਾਂ ਜਿੰਨੇ ਵੀ ਸਿਨੇਮਾ ਕੀਤਾ ਜੀ, ਤਾਂ ਉਹ ਸਰਾਹਿਆ ਗਿਆ ਬਹੁਤ, ਬਹੁਤ ਸਰਾਹਿਆ ਗਿਆ ਸਾਰੇ, ਜਿੱਥੇ ਵੀ ਹਿੰਦੁਸਤਾਨੀ, ਜਿੱਥੇ ਵੀ ਪੰਜਾਬੀ ਬੈਠੇ ਸੀਗੇ, ਕਿਉਂਕਿ ਉਹਨਾਂ ਨੇ DDLJ ਦੀ ਸਿਨੇਮੈਟੋਗ੍ਰਾਫਰ ਸੀਗੇ ਉਹ।
ਜੀ ਜੀ।
ਇੰਨਾ ਸੋਹਣਾ ਸਿਨੇਮਾ ਦਿਖਾਤਾ, ਲੋਕ ਉਹੀ ਦੇਖੀ ਗਏ ਯਾਰ, ਕਮਾਲ, ਇੰਨਾ ਸੋਹਣਾ, ਔਰ ਕਹਾਣੀਆਂ ਵੀ ਗੁੱਡ ਸੀਗੀਆਂ।
ਵਾਹ ਵਾਹ।
ਹਰਭਜਨ ਮਾਨ ਜੀ ਵੀ ਬਹੁਤ ਸ਼ਾਏ ਹੈ ਨਾ ਜੀ ਉਹਨਾਂ ਦਿਨਾਂ 'ਚ। ਤਾਂ ਉਹਨਾਂ ਨੂੰ ਮੈਂ ਕਿਸੇ ਥਰੂ ਮਿਲਿਆ ਜਾ ਕੇ ਵੀ, ਕਿਉਂਕਿ ਟਾਮੀ ਟਾਮੀ ਫਿਲਮ ਬਣਦੀ ਹੁੰਦੀ ਸੀ, ਉਹ ਫਿਲਮ 'ਚ ਕੰਮ ਕਰਨੀ ਬਹੁਤ ਵੱਡੀ ਗੱਲ ਸੀ, ਪੈਸੇ ਤਾਂ ਪੁੱਛ ਹੀ ਨਹੀਂ ਸਕਦੇ ਸੀ ਤੁਸੀਂ। ਤਾਂ ਉੱਥੇ ਗਏ, ਖੇਮੋਆਣੇ ਸ਼ੂਟਿੰਗ ਚੱਲਦੀ ਸੀ, ਹਰਭਜਨ ਮਾਨ ਸਾਹਿਬ ਉਹਨਾਂ ਦਾ ਪਿੰਡ ਹੈ ਜੀ। ਤਾਂ ਬਠਿੰਡੇ ਅਸੀਂ ਮਿਲੇ, ਮੈਂ ਮਾਨ ਜੀ ਨੂੰ ਮਿਲਿਆ, ਤਾਂ ਉਹਨਾਂ ਨੇ ਦੇਖਿਆ ਮੇਰੇ ਵੱਲ, ਮੂੰਹ ਜੇ ਵੱਲ। ਮੈਂ ਨੈਗੇਟਿਵ ਕਰੈਕਟਰ ਵਾਸਤੇ ਗਿਆ ਸੀਗਾ, ਤੇ ਕਹਿੰਦੇ ਹਾਂ, ਕਹਿੰਦੇ ਵਾਲ ਕਟਾ ਦਿਓ ਇਹਦੇ ਸਾਈਡਾਂ ਤੋਂ।
ਅੱਛਾ,
ਤੇ ਮੈਂ ਬੜਾ ਆਪਦੇ ਜਾਣੇ ਸੋਹਣਾ ਮੁੰਡਾ, ਆਪਦੇ ਤਰੀਕੇ ਨਾਲ ਯੂਨੀਵਰਸਿਟੀ ਪੜ੍ਹਦਾ, ਤੇ ਮੇਰੇ ਵਾਲ ਬਾਈ ਦੋਨੇ ਪਾਸੇ ਨਾ ਮਸ਼ੀਨ ਮੈਨੂੰ ਪ੍ਰੋਡਕਸ਼ਨ ਵਾਲਾ ਲੈ ਗਿਆ, ਦੋਨੇ ਇੱਕ ਇਧਰੋਂ ਮਸ਼ੀਨ ਜ਼ੂਮ ਐ ਕਰਤੀ, ਇੱਕ ਇਧਰੋਂ ਮਸ਼ੀਨ ਦੇ ਉੱਤੇ ਵਾਲ ਜੇ ਰਹਿ ਗਏ, ਮੈਨੂੰ ਲੈ ਆਏ ਵਾਪਸ। ਫੇਰ ਕਹਿੰਦੇ ਇਹਦੇ ਨਾਲ ਰੰਗ ਕਰ ਦੋ ਵਾਲਾਂ ਨੂੰ।
ਰੰਗ ਕਰ ਦੋ।
ਹਾਂ, ਰੰਗ ਕਰ ਦੋਗੇ ਫਿਰ ਦੇਖਦੇ ਆਪਾਂ। ਬਈ ਉਹਨਾਂ ਨੇ ਪੱਕਾ ਰੰਗ ਕਰਤਾ, ਜਿਹੜਾ ਜਿੰਨਾ ਚਿਰ ਜੇ ਵਾਲ ਗਾਂਹ ਵਧਣਗੇ, ਗਰੋ ਹੋਣਗੇ, ਫਿਰ ਉਦੋਂ ਬਾਅਦ ਪੱਕਾ ਕਲਰ ਮੇਰੇ ਬਈ ਲਾਲ ਰੰਗ ਕਰਤਾ ਮੇਰੇ ਵਾਲਾਂ ਨੂੰ। ਤਾਂ ਉਹ ਫਿਲਮ ਕੀਤੀ, ਮੈਨੂੰ ਵਿਲਨ ਬਣਾਇਆ, ਬਾਹਰਲਾ ਮੁੰਡਾ ਬਣਾਇਆ, ਪਰ ਉਹ ਫਿਲਮ ਚੱਲੀ, ਮੈਨੂੰ 5100 ਰੁਪਏ 'ਚ ਸਾਈਨ ਕੀਤਾ ਸੀ ਮੇਨ ਵਿਲਨ ਨੂੰ।
ਕੀ ਬਾਤ ਹੈ।
ਹਾਂ ਜੀ, ਤੋਂ 2100 ਰੁਪਏ ਮਿਲਿਆ ਸੀਗਾ, ਉਹਨਾਂ ਨੇ ਠੇਕਾ ਦਿੱਤਾ ਸੀ ਕਿਸੇ ਨੂੰ, ਉਹਨਾਂ ਮੈਂ ਚੈਨ 'ਚ ਤੇਲ ਫੂਕ ਦਿੰਦਾ ਸੀਗਾ।
ਹੂੰ
ਤੇ ਉਹ ਕੰਮ ਕਰਨਾ ਹੀ ਬਹੁਤ ਵੱਡੀ ਗੱਲ ਸੀ, ਬਹੁਤ ਵੱਡੀ ਗੱਲ ਸੀ ਉਦੋਂ।
ਹੂੰ।
ਉਦੋਂ ਫਿਰ ਨੈਗੇਟਿਵ ਸਟਾਰਟ ਕੀਤਾ ਜੀ, ਫਿਰ ਨੌ ਫੇਰ ਨਹੀਂ ਜਾਣਦੇ ਸੀ ਲੋਕ, ਮੈਂ ਇੰਨੇ ਸੀਰੀਅਲ ਕਰ ਚੁੱਕਿਆ ਸੀਗਾ। ਫਿਰ ਇੱਕ ਫਿਲਮ ਆਈ, ਉਦੋਂ ਦੀਪ ਢਿੱਲੋਂ ਹੋਣੀ ਵੀ ਸੀਗੇ, ਹਰਭਜਨ ਮਾਨ ਹੋਣਾ ਦੀ ਫਿਲਮ ਸੀ, ਮੈਂ ਨੈਗੇਟਿਵ ਕੀਤਾ, ਤੇ ਉਹ 'ਚ ਨਾ ਕੁੱਪ 'ਚ ਲੁਕ ਗਿਆ ਸੀ ਮੈਂ ਜੀ, ਜੇ ਜਾਣੀ ਅਸੀਂ ਕਰਦੇ ਕਰਦੇ ਕੁੱਪ 'ਚ ਲੁਕ ਗਿਆ, ਮੇਰਾ ਵਿਆਹ ਕਰ ਦਿੰਦੇ, ਮੈਂ ਡਰ ਕੇ ਕੁੱਪ 'ਚ ਲੁਕ ਜਾਂਦਾ ਜੀ।
ਜੀ
ਉਦੋਂ ਬਾਅਦ ਵੀ ਮੇਰਾ ਨਾਂ ਨਹੀਂ ਜਾਣਦੇ ਸੀ ਮੇਨ ਵਿਲਨ ਦਾ। ਫਿਰ ਲੋਕ ਮੈਨੂੰ ਜਦੋਂ ਮੈਂ ਅਸੀਂ ਪਲੇ ਪਲੂ ਕਰਨ ਜਾਣਾ, ਜਿੱਦਾਂ ਮਾਨ ਸਾਹਿਬ ਨਾਲ ਵੀ ਗਏ ਜਾਂ ਹੋਰ ਕਈਆਂ ਨਾਲ ਅਸੀਂ ਕੈਨੇਡਾ ਅਮਰੀਕਾ ਪਲੇ ਕੀਤੇ, ਤਾਂ ਜਦੋਂ ਰੇਡੀਓ ਤੇ ਗੱਲ ਕਰਦੇ ਸੀ ਤਾਂ ਉਹ ਵੀ ਬੋਲਦੇ, ਉਹ ਆਪਣੇ ਕੁੱਪ ਵਾਲਾ ਮੁੰਡਾ ਹੈ।
ਜੀ। ਅੱਛਾ ਜੀ।
ਹਾਂ, ਨਾਂ ਨਹੀਂ ਜਾਣਦੇ ਸੀ, ਨਾਂ ਨਹੀਂ ਕਹਿੰਦੇ ਸੀ। ਨਾਂ ਬੜਾ ਔਖਾ ਬਣਦਾ, ਨਾਂ ਬੜਾ ਔਖਾ ਬਣਦਾ, ਬੜੀ ਮਿਹਨਤ ਕੀਤੀ ਉਹਦੇ ਵਿੱਚ ਜੀ।
ਜੀ, ਤੁਸੀਂ ਲੱਕ ਵਾਲੇ ਨਹੀਂ ਹੈਗੇ, ਤੁਸੀਂ ਹਾਰਡ ਵਰਕ ਵਾਲੇ ਵੀ ਮਿਹਨਤ ਨਾਲ।
ਬਈ ਹਾਂਜੀ। ਪਰ ਬਈ ਉਦੋਂ ਵੀ 750 ਤੋਂ ਵੀ ਇੰਨੀ ਇੰਨੀ ਵਾਹਿਗੁਰੂ ਦੀ ਕਿਰਪਾ ਸਮਝਦੀ ਬਾਬੇ, ਕਿਆ ਬਾਤ ਹੈ, ਵਾਹਿਗੁਰੂ ਨੇ ਐਡੀ ਕਿਰਪਾ ਕੀਤੀ ਹੈ ਨਾ ਜੀ।
ਜੀ ਜੀ ਜੀ
ਮੈਂ ਜਦੋਂ MA theatre ਕੀਤੀ ਸੀਗੀ ਜੀ, post graduation theatre and television, ਤੇ ਉਹ ਕਰਨ ਤੋਂ ਬਾਅਦ ਨਾ ਜੀ ਐਂ ਸੀ ਖੁੱਲੀ ਫਜ਼ਾ ਦੇ ਵਿੱਚ ਛਾਲ ਮਾਰਨੀ ਵੀ ਕਰਾਂਗੇ ਕੀ।
ਜੀ।
ਉਦੋਂ ਬਾਅਦ ਇੱਕ ਰੈਪੈਟਰੀ ਆਰਟਿਸਟ ਹੁੰਦੇ ਨੇ, ਉਹ ਰੱਖ ਲੈਂਦੇ ਨੇ, 2200 ਰੁਪਇਆ ਸਟਾਈਫਨ ਦੇ ਦਿੰਦੇ ਨੇ ਉਹ ਯੂਨੀਵਰਸਿਟੀ ਵਾਲੀ।
ਠੀਕ ਹੈ ਜੀ।
ਤੋਂ 2200 ਰੁਪਏ ਦੇ ਉੱਤੇ ID card ਜਿਹਾ ਬਣ ਜਾਂਦਾ ਤੁਹਾਡਾ। ਉਸੇ ਚੱਕਰ 'ਚ ਮੇਰਾ ਵਿਆਹ ਹੋ ਗਿਆ ਵੀ ਯੂਨੀਵਰਸਿਟੀ ਲੱਗਿਆ ਹੈ, ਪਰ ਲੱਗਿਆ 2200 ਸੀ, ਉਹਨਾਂ ਨੂੰ ਨਹੀਂ ਪਤਾ ਸੀ ਵੀ, ਉਹਨਾਂ ਨੂੰ ਲੱਗਿਆ ਵੀ ਪ੍ਰੋਫੈਸਰ ਲੱਗ ਗਿਆ ਕਿਤੇ।
ਤੇ ਉਹ 2200 ਰੁਪਏ ਤੇ ਮੇਰਾ ਵਿਆਹ ਹੋ ਗਿਆ, 1300 ਰੁਪਏ ਕਿਰਾਏ ਤੇ ਕਮਰਾ ਸੀਗਾ ਸਾਡਾ ਜਿੱਥੇ ਅਸੀਂ ਰਹਿੰਦੇ ਸੀ।
ਵਾਹ। ਹੂੰ।
ਤੇ ਉਦੋਂ ਬਾਅਦ ਫਿਰ ਜਦੋਂ ਕਰਦੇ ਕਰਦੇ ਬਾਈ ਜੀ ਸੀਰੀਅਲ 'ਚ ਮੈਂ ਡੇਢ ਕੁ ਸਾਲ ਬਤੌਰ ਰੈਪਰਟਰੀ ਆਰਟਿਸਟ ਕੰਮ ਕੀਤਾ।
ਜੀ।
ਫਿਰ ਸੀਰੀਅਲ ਆਏ ਜੀ, ਸੀਰੀਅਲ 'ਚ ਪਹਿਲੀ ਵਾਰੀ ਜਦੋਂ 750 ਰੁਪਏ ਮਿਲਿਆ ਤਾਂ 4 ਕੁ ਦਿਹਾੜੀਆਂ ਲੱਗੀਆਂ ਜੀ, ਤਾਂ ਉਹਦੇ ਨਾਲ ਤਾਂ ਵੱਧ ਗਿਆ ਨਾ ਜੀ, 3000 ਹੋ ਗਿਆ।
ਜੀ।
ਮਹਾ ਬੱਲੇ ਬੱਲੇ ਦਾਤਾ ਕਿਆ ਕਿਰਪਾ ਕੀਤੀ ਵਾਹਿਗੁਰੂ ਨੇ।
ਜੀ।
ਫਿਰ ਉਹ 4 ਤੋਂ ਹੌਲੀ ਹੌਲੀ ਕਨਵਰਟ ਹੋਇਆ, 4 ਤੋਂ 5 ਦਿਹਾੜੀਆਂ ਲੱਗਣ ਲੱਗੀਆਂ, ਫਿਰ 6 ਲੱਗੀਆਂ, ਫਿਰ ਹੌਲੀ ਹੌਲੀ ਪੈਸੇ 1000 ਵਾਲਾ ਯਾਨੀ 750 ਵਾਲਾ 1000 ਦੇਣ ਲੱਗ ਗਿਆ ਜੀ, ਥੋੜ੍ਹਾ ਥੋੜ੍ਹਾ ਮਕਬੂਲ ਹੁੰਦੇ ਗਏ, ਇੱਦਾਂ ਕੰਮ ਚੱਲਿਆ ਜੀ ਵਾਹਿਗੁਰੂ ਨੇ।
ਵਾਹ ਵਾਹ।
ਫਿਰ ਇੱਦਾਂ
ਤੁਹਾਨੂੰ ਕਿਹੜਾ ਟਰਨਿੰਗ ਪੁਆਇੰਟ ਲੱਗਦਾ ਜਿੱਥੋਂ ਤੁਹਾਨੂੰ ਲੱਗਿਆ ਯਾਰ ਹੁਣ ਮੈਂ BINNU DHILLON, ਮੈਨੂੰ ਕੰਮ ਮਿਲਣਾ ਹੁਣ ਬੰਦ ਨਹੀਂ ਹੋਊਗਾ?
ਮੇਰਾ ਨਾ ਬਾਈ ਸਬੂਤ ਜਿਹਾ ਹੀ ਰਿਹਾ ਜੀ, ਮੇਰਾ ਇੱਕੋ ਦਮ ਜੰਪ ਸਟਾਰਟ ਨਹੀਂ ਹੋਇਆ ਕਦੇ ਵੀ, ਹਾਰਡ ਵਰਕ ਹੀ ਕਰਦੇ ਗਏ, ਹੌਲੀ ਹੌਲੀ ਗ੍ਰਾਫ ਗਿਆ ਜੀ।
ਹੌਲੀ ਹੌਲੀ ਗ੍ਰਾਫ ਗਿਆ,
ਪਰ ਜਦੋਂ ਛੋਟੀ ਛੋਟੀ ਰੀਚ ਗਾਂਹ ਕਰਦੇ ਗਏ, ਜਾਣੀ ਦੀ ਇੱਕ ਤੁਸੀਂ ਆਪਦੇ ਆਪ ਨੂੰ ਕਿੱਦਾਂ ਟੋਹਨੇ ਹੁੰਦੇ ਹੋ, ਤਾਂ ਮੈਨੂੰ ਲੱਗਿਆ ਵੀ ਆਪਦੇ ਆਪ ਨੂੰ ਕਰੈਕਟਰ ਤਾਂ ਮਿਲਣੇ ਸ਼ੁਰੂ ਹੋ ਗਏ ਕਮੇਡੀ ਦੇ ਵਿੱਚ। ਤੁਸੀਂ ਜਿਵੇਂ ਘੁੱਗੀ ਭਾਜੀ ਸੀ ਹੈ ਨਾ, ਘੁੱਗੀ ਭਾਜੀ ਸੀਗੇ, BN Sharma ਸਾਹਿਬ ਸੀਗੇ, ਜਸਵਿੰਦਰ ਭੱਲਾ ਸਾਹਿਬ।
ਜੀ ਜੀ ਜੀ।
ਹੁਣ ਮੈਂ ਵਿਲਨ ਦੇ ਨਾਲ ਮੈਂ ਵਿਲਨ ਕੀਤੇ ਪਹਿਲਾਂ ਆ ਕੇ, ਵਿਲਨ ਨਾਲ ਕਰਦਾ ਕਰਦਾ ਨਾਲ ਵਿਲਨ ਪਹਿਲਾਂ ਫੁੱਲ ਫਲੈਜ ਹਾਰਡ ਵਿਲਨ ਸੀਗਾ, ਜਿਵੇਂ ਤੇਰਾ ਮੇਰਾ ਕੀ ਰਿਸ਼ਤਾ ਹੋਇਆ ਜਾਂ ਇੱਕ ਦੋ ਮੂਵੀਆਂ ਹੋਰ ਸੀਗੀਆਂ, ਹਾਰਡ ਕੋਰ ਕੱਲਾ ਵਿਲਨ ਡਰਾਉਣਾ ਹੀ ਹੈ ਤੇ ਐਂਡ 'ਚ ਕੁੱਟ ਕੱਟ ਖਾ ਲੈਣੀ ਹੈ, ਠੀਕ ਹੈ ਜੀ। ਫਿਰ ਉਹਨਾਂ ਨੇ ਦੇਖਿਆ ਵੀ ਵਿਲਨ ਦੇ ਨਾਲ ਕਾਮਿਕ ਲਾਤਾ।
ਕੱਟ ਕਰ।
ਹਾਂ ਉਹੀ ਸੀ, ਮੇਰੇ ਬੱਚੇ ਵੀ ਕਹਿੰਦੇ ਪਾਪਾ ਨਾ ਪਾਪਾ ਹਾਂ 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 ਕਹਿੰਦਾ ਜੇ ਮਾਂ ਦਾ ਦੁੱਧ ਪੀਤਾ ਨਾ ਇੱਥੇ ਹੀ ਖੜੇ ਹੋ, ਮੈਂ ਪਿਸਤੌਲ ਲੈ ਕੇ ਆਇਆ।
ਮੈਨੂੰ ਉਹ ਯਾਦ ਆ ਗਿਆ, ਮੈਂ ਪਿਸਤੌਲ ਲੈ ਕੇ ਆਉਣਾ। ਉਹਦਾ ਹਾਂ,
ਉਹੀ ਫਿਰ ਕਮੇਡੀ ਆ ਗਈ ਨਾਲ।
ਸਾਡੀ ਡਿਲੀਵਰੀ ਟਾਈਮਿੰਗ। ਹਾਂ,
ਹਾਂਜੀ, ਉਹ ਫਿਰ ਬਈ ਉਹਦੇ ਚੋਂ ਵਿਲਨ ਹਟਾਉਂਦੇ ਗਏ, ਕਾਮਿਕ ਚੱਲ ਪਿਆ ਫਿਰ ਜੀ ਉਦੋਂ। ਤਾਂ ਆਪਦੇ ਆਪ ਨੂੰ ਮੈਂ ਦੱਸ ਰਿਹਾ ਸੀ ਵੀ ਆਪਦੇ ਆਪ ਨੂੰ ਤੁਸੀਂ ਕਿੱਦਾਂ ਸੋਚਦੇ ਵੀ ਥੋੜ੍ਹਾ ਜਿਹਾ ਤੁਸੀਂ ਤਰੱਕੀ ਕਰ ਰਹੇ ਹੋ।
ਹੂੰ ਹੂੰ।
ਤੁਸੀਂ ਨਾ ਕਰਦੇ ਕਰਦੇ ਰੋਲ ਤਾਂ ਮਿਲਣ ਲੱਗ ਗਏ, ਬਹੁਤ ਵਧੀਆ ਮੇਨ ਰੋਲ ਵੀ ਮਿਲਣ ਲੱਗ ਗਏ ਉਹਦੇ 'ਚ ਵੀ ਕਮੇਡੀ 'ਚ ਫਿਰ ਮਿਲਣ ਲੱਗੇ।
ਜੀ।
ਫਿਰ ਪੈਸੇ ਵਧਾਉਣੇ ਸ਼ੁਰੂ ਕੀਤੇ ਮੈਂ ਵੀ ਮੈਂ ਨਹੀਂ, ਮੈਂ ਤਾਂ ਇੰਨੇ ਲਊਂਗਾ, ਕਿਉਂਕਿ ਫਿਲਮ ਹੀ ਇੰਨੀ ਸੀ ਮੈਂ ਕਰੀ ਜਾਂਦਾ ਸੀਗਾ।
ਹੂੰ। ਜੀ।
ਮੈਂ ਕਿਹਾ ਇੰਨੇ, ਉਹ ਇੰਨੇ ਦੇਣ ਨੂੰ ਵੀ ਤਿਆਰ ਹੋ ਗਏ। ਮੈਂ ਕਿਹਾ ਠੀਕ ਚੱਲਿਆ, ਇਹਦਾ ਮਤਲਬ ਬਿੰਨੂ ਸਿੰਘ ਤੇਰਾ ਕੰਮ ਤੂੰ ਠੀਕ ਕਰਦਾ ਕੰਮ ਹਨਾ। ਫਿਰ ਉਹ ਮੰਗੇ, ਫਿਰ ਉਦੋਂ ਵੀ ਜ਼ਿਆਦਾ ਮੰਗ ਲਏ।
ਅੱਛਾ, ਬੰਦਾ ਡਰ ਕੇ ਵੀ ਮੰਗਦਾ ਵੇ, ਜਾਵੇ ਵੀ ਨਾ ਕੰਮ ਤੇ ਯਾਰ ਦੇ ਵੀ ਦੇਣ, ਕਿਉਂਕਿ ਮਿਹਨਤ ਬਹੁਤ ਕੀਤੀ ਹੈ ਯਾਰ, ਦੇ ਦੋ ਨਾ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ। ਨਾ ਨਾ, ਪਰ ਉਹ ਤਾਂ ਕੰਮ ਹੀ ਬਹੁਤ ਸੀ, ਮੈਨੂੰ ਐਸੀ ਕੋਈ ਚੱਕਰ ਨਹੀਂ ਕਿ ਜਾਂਦਾ ਵੀ ਤਾਂ ਚੱਲ ਲੈਂਦੇ, ਪਰ ਮੈਨੂੰ ਪਤਾ ਲੱਗ ਜੇ ਮੈਂ ਕਿੱਥੇ ਖੜਾ।
ਅੱਛਾ, ਵੀ ਜਾਂਦਾ ਵੀ ਹੈ। ਠੀਕ ਆ।
ਪਰ ਉਹ ਦਿੰਦੇ ਹੀ ਗਏ ਬਾਈ, ਪੈਸੇ ਦਿੰਦੇ ਹੀ ਗਏ, ਵਾਹਿਗੁਰੂ ਨੇ ਬਾਂਹ ਐਸੀ ਫੜੀ ਬਾਂਹ ਤੇ ਉਹ ਕੰਮ ਵੱਧਦਾ ਹੀ ਤੁਰਿਆ ਗਿਆ।
ਵਾਹ।
ਫਿਰ ਹੌਲੀ ਹੌਲੀ ਟਰਾਂਸਫਰਮੇਸ਼ਨ ਆਈ ਜੀ, ਤੇ ਫਿਰ ਨਵੇਂ ਸਾਰੇ ਜਿੰਨੇ ਵੀ ਸਿੰਗਰ ਭਰਾ ਸਾਡੇ ਜਾਂ ਜਿੰਨੇ ਵੀ ਹੀਰੋ ਆਏ ਜੀ, ਉਹਨਾਂ ਨਾਲ ਮੈਂ ਨਾਲ ਦਾ ਰੋਲ ਕਰਦਾ ਹੁੰਦਾ ਸੀਗਾ, ਸਪੋਰਟਿੰਗ ਰੋਲ ਨਾਲ, ਜੇ ਸੈਕੰਡ ਲੀਡ ਲਾ ਲਓ ਜਾਂ ਉੱਦਾਂ, ਪਰ ਕਮੇਡੀ ਹੁੰਦੀ ਸੀ।
ਜੀ ਜੀ। ਹੂੰ
ਪਰ ਲੋਕ ਮੈਨੂੰ ਕਿਹਾ ਕਰਨ ਵੀ ਤੂੰ ਬਹੁਤ ਘੈਂਟ ਕਰਦਾ ਯਾਰ, ਤੇਰੇ ਕਰਕੇ ਚੱਲ ਗਿਆ ਫਲਾਣਾ ਵੀ ਚੱਲ ਗਿਆ, ਫਲਾਣਾ ਵੀ ਚੱਲ ਗਿਆ, ਐਂ ਕਹੀ ਜਾਇਆ ਕਰਨ।
ਹੂੰ।
ਫਿਰ ਮੈਂ ਸਮੀਪ ਕੰਗ ਸਾਹਿਬ ਨਾਲ ਗੱਲ ਕੀਤੀ, ਕਹਿੰਦੇ ਪਿਆਰ ਤਾਂ ਬਹੁਤ ਕਰਦੇ ਆ ਯਾਰ ਤੈਨੂੰ, ਪਰ ਮੈਂ ਕਿਹਾ ਵੀ ਆਪਾਂ ਕਿਉਂ ਨਹੀਂ ਕਰ ਸਕਦੇ ਮੇਨ ਲੀਡ ਵੀ, ਮੈਨੂੰ ਵੀ ਕਰਾ ਦਿਓ ਯਾਰ, ਆਪਾਂ ਕਰ ਲਈਏ ਜੇ ਇੰਨਾ ਪਿਆਰ ਹੀ ਕਰਦੇ ਆ, ਤੁਸੀਂ ਤਾਂ ਡਾਇਰੈਕਟਰ ਹੋ।
ਜੀ ਜੀ।
ਮੈਂ ਕਹਿੰਦੇ ਉਹਦੇ ਪਿੱਛੇ ਨਾ ਜੀ ਫਿਰ ਕੰਮ 'ਚ ਇੰਨਾ ਨਹੀਂ ਦਿਸਣਾ ਚਾਹੀਦਾ ਟੀਵੀ ਤੇ, ਤੁਸੀਂ ਤਾਂ ਹਰੇਕ ਫਿਲਮ 'ਚੋਂ ਵੀ ਹਰੇਕ ਫਿਲਮ 'ਚੋਂ ਫਿਲਮਾਂ ਛੱਡਣੀਆਂ ਪੈਂਦੀਆਂ ਨੇ ਜੇ ਫਿਰ ਹਾਂ ਥੋੜ੍ਹਾ ਘੱਟ ਕਰੋ, ਫਿਰ ਉਹ ਤੋਂ ਬਾਅਦ ਇੱਕ ਫਿਲਮ ਆਓ, ਫਿਰ ਤੁਹਾਨੂੰ ਪਤਾ ਲੱਗੂ ਤੁਹਾਨੂੰ ਪਿਆਰ ਕਰਦੇ ਆ ਕਿ ਨਹੀਂ ਕਰਦੇ।
ਹਾਂ, ਚੂਜ਼ੀ ਹੋਣਾ ਪੈਣਾ ਫਿਰ।
ਫਿਰ ਬਈ ਮੈਂ ਕੰਮ ਛੱਡਿਆ ਜੀ, ਹਾਂ, ਚੱਲਦਾ ਕੰਮ ਫਿਰ ਮੈਂ ਜਮੀ ਘਟਾਤਾ ਜੀ।
ਅੱਛਾ।
ਫਿਰ ਸਾਲ 'ਚ ਦੋ ਫਿਲਮਾਂ ਕੀਤੀਆਂ, ਜਿਹੜੀ ਪਹਿਲੀ ਫਿਲਮ ਕੀਤੀ ਉਹ ਮਕਬੂਲੀ ਗਈ ਜੀ, ਜਿਵੇਂ ਚੰਨੋ ਕਮਲੀ ਯਾਰ ਦੀ ਸੀਗੀ ਜੀ, ਉਹ ਕੀਤੀ ਜੀ।
ਜੀ।
ਫਿਰ ਇੱਕ ਦੋ ਫਿਲਮਾਂ ਇਹਨਾਂ ਸਮੀਪ ਕੰਗ ਬਾਈ ਉਹਨਾਂ ਨੇ ਕੀਤੀਆਂ, ਚੱਲ ਗਿਆ ਜੀ ਕੰਮ, ਵਾਹਿਗੁਰੂ ਨੇ ਕਿਰਪਾ ਕਰਤੀ ਜੀ। ਚਲੋ ਫਿਰ ਬਾਬੇ ਨੇ ਬਾਂਹ ਫੜ ਲਈ ਜੀ।
ਵਾਹ ਵਾਹ।
ਫਿਰ ਐਂ ਲੱਗਿਆ ਵੀ ਫਿਰ ਸਾਰਾ ਕੁਝ ਟਰਾਂਸਫਰਮੇਸ਼ਨ ਫੇਰ ਹੋਈ ਆ ਵੀ ਸਿਹਤ ਦਾ ਖਿਆਲ ਰੱਖਣਾ ਥੋੜ੍ਹਾ ਜਿਹਾ ਆਪਦੇ ਆਪ, ਤੁਸੀਂ ਤੁਹਾਨੂੰ ਲੋਕ ਦੇਖਦੇ ਆ, ਨਹੀਂ ਤਾਂ ਬਈ ਪਹਿਲਾਂ ਕਮੇਡੀ ਕਰ ਰਹੇ ਸੀ ਉਹ ਮੋਟੇ ਪਤਲੇ ਦਾ ਕੀ, ਆਪਾਂ ਚਿੱਬ ਕੱਢੀ ਤੁਰੇ ਜਾਂਦੇ ਸੀ ਆਪਣੇ।
ਜੀ ਜੀ ਜੀ।